ਮਦਦ ਦੇਖੋ ਉਹਦੇ ਕੋਈ ਆਏ ਨਹੀਂ ਕੋਈ ਲੈ ਆਲੀ ਅੱਜ ਇਹ ਦੇਖੋ ਜੀ ਸ਼੍ਰੀ ਨਾਮ ਜੀ ਅੱਜ ਸਾਉਣ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ੇਪੂਰੀ ਮੰਦਰ ਦੇ ਵਿੱਚ ਇੱਕ ਬੜਾ ਪ੍ਰਯਨਕ ਚੋਰੀ ਰਡਾਕਾ ਪਿਆ ਹੈ ਆ ਭਗਵਾਨ ਬੂਰੇ ਨਾਲ ਦਾ ਸ਼ਿਵਲਿੰਗ ਸ਼ਿਵਲਿੰਗ ਦੇ ਉੱਤੇ ਲੱਗੀ ਸੀ ਸਾਰੀ ਜਾਂਦੀ ਦੀ ਜਲੇਰੀ ਜੈਨੀ ਬਟਕੇ ਲੈ ਕੇ ਇਹਦੇ ਉੱਪਰ ਗਾਗਰ ਸੀ ਚਾਂਦੀ ਦੀ ਚਾਂਦੀ ਦੀ ਗਾਗਰ ਲਾ ਕੇ ਲੈ ਕੇ ਇਹ ਬਣੇ ਸ਼ਿਵਲਿੰਗ ਨੂੰ ਬਹੁਤ ਪੂਰੇ ਤਰੀਕੇ ਨਾਲ ਪਟਕੇ ਉਹਨਾਂ ਨੇ ਸਭਲਾਂ ਨਾਲ ਖੰਡਿਤ ਕਰਤਾ ਪਰ ਕੈਮਰੇ ਆ ਤੇ ਸ਼ਿਵਲਿੰਗ ਨੂੰ ਚੱਕ ਕੇ ਸਾਈਡ ਤੇ ਰੱਖਤਾ ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ ਚ ਜੋ ਵੀ ਕੈਸ਼ ਸੀਗਾ ਇਹ ਸਾਰਾ ਕੈਸ਼ ਗੱਲੇ ਚ ਕੱਢ ਕੇ ਲੈ ਗਏ ਤੇ ਇੱਥੇ ਹੀ ਉਹਨਾਂ ਨੇ ਬਸਨੀ ਕਰੀ ਇੱਥੇ ਹੀ ਬਸਨੀ ਹੋਈ ਇੱਥੇ ਆ ਆਰਾਮ ਦਰਵਾਰ ਰਾਮਦਰਵਾਸੀ ਇਹ ਰਾਮਦਰਵਾਰ ਤੇ ਸਾਰੇ ਮੁਗਲ ਭਗਵਾਨ ਰਾਮ ਦੇ ਭਗਵਾਨ ਲਕਸ਼ਮਨ ਦੇ ਤੇ ਮਾਤਾ ਸੀਤਾ ਦੇ ਲਾਗੇ ਲੱਗੇ ਜਦ ਨਾਲ ਕੋਲ ਲੋਕ ਨਹੀਂ ਖੁੱਲਿਆ ਤਾਂ ਉਹਨਾਂ ਨੇ ਆ ਸ਼ੀਸ਼ਾ ਤੋੜ ਕੇ ਇਸ ਜੋ ਦਰਵਾਰ ਹੈ ਬਣਿਆ ਹੈ ਭਗਵਾਨ ਰਾਮ ਦਾ ਬੈਠ ਜਾ ਮੇਰੇ ਬੇਟੀ ਬੈਠ ਜਾ ਬੈਠ ਜਾ ਥੱਲੇ ਬੈਠ ਕੇ ਬੈਠ ਜਾਓ भेटी साहिब की कहाण चाहोगे उहो सॾा मन हो भॻवान भोले ਸਾਵਣ ਦੇ ਮਹੀਨੇ ਦੇ ਵਿੱਚ ਸੋਚੀ ਸਮਝੀ ਸ਼ਾਹਨਸ਼ਾਹ ਇੱਕ ਸਾਜ਼ਿਸ਼ ਦੇ ਤਹਿਤ ਅੱਜ ਦਾ ਦਿਨ ਦਿਹਾੜਾ ਸੋਚਿਆ ਸਮਝਿਆ ਕਿ ਪੰਜਾਬ ਦਾ ਮੁੱਖ ਮੰਤਰੀ ਸਾਡੇ ਇਲਾਕੇ ਜਾ ਰਿਹਾ ਹੈ